ਕਿ ਦਰਖਤਾਂ ਦੀ ਜਿਹੜੀ ਬੇਦਰਦੀ ਦੇ ਨਾਲ ਕਟਾਈ ਹੋ ਰਹੀ ਹੈ, ਜਾਂ ਜਿਹੜੇ ਪਲਾਂਟ ਹੁਣ ਬਰਸਾਤ ਦੇ ਵਿੱਚ ਲੱਗ ਰਹੇ ਆ, ਬੇਦਰਦੀ ਦੇ ਨਾਲ ਇੱਕ ਛੋਟੇ ਪੌਦੇ ਨੂੰ ਉੱਤੋਂ ਫੜ ਕੇ ਖਿੱਚ ਦਿੱਤਾ ਜਾਂਦਾ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਪੌਦੇ ਨੇ ਪੰਜਾਬ ਦੇ ਵਿੱਚ ਲੱਗਦੇ, ਉਹ ਬੇਜਾਨ ਹੋ ਜਾਂਦੇ ਨੇ। ਫਸਲਾਂ ਦੇ ਟਾਈਮ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੜਦੇ ਦਰਖਤ ਸਾਡੀਆਂ ਅੱਖਾਂ ਦੇ ਸਾਹਮਣੇ। ਕੀ ਇਹਦਾ ਇਹ ਇੱਕ ਘਿਨਾਉਣਾ ਅਪਰਾਧ ਹੈ ਜਿਹੜਾ ਦਰਖਤ ਇੱਕ ਜਿਉਂਦਾ ਜਾਗਦਾ, ਅਸੀਂ ਇਹਨੂੰ ਕਿਉਂ ਨਹੀਂ ਮੰਨ ਸਕਦੇ? ਕੀ ਇਹਦੇ ਵਾਸਤੇ ਅਸੀਂ ਕੋਈ ਕਾਨੂੰਨ ਬਣਾ ਸਕਦੇ ਹਾਂ ਕਿ ਇੱਕ ਦਰਖਤ ਨੂੰ ਕੱਟਣਾ, ਵੱਢਣਾ, ਉਹਨੂੰ ਮਨੁੱਖਾਂ ਦੇ ਨਾਲ ਜਿਹੜਾ ਜੋੜਿਆ ਜਾਵੇ, ਉਹਦੇ ਤੇ ਉਹੀ ਧਾਰਾ ਲੱਗਣ? ਜੇ ਕਿਸੇ ਦਰਖਤ ਨੂੰ ਛਿੱਲਿਆ ਜਾਂਦਾ ਤੇ ਉਹਦੇ ਤੇ 24-25 ਲੱਗੇ, ਜੇ ਕਿਸੇ ਦਰਖਤ ਨੂੰ ਕੱਟਣ ਤੱਕ ਉਹਦੇ ਅੰਦਰ ਤੱਕ ਕੱਟ ਜਾਂਦਾ ਤੇ ਉੱਤੇ 326 ਲੱਗੇ, ਜੇ ਕਿਸੇ ਦਰਖਤ ਨੂੰ ਕੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ, 307 ਲੱਗੇ। ਕਿਉਂ ਨਾ ਮਨੁੱਖਾਂ ਦੀਆਂ ਜਾਨਾਂ ਨਾਲ ਖੇਡਣ ਵਾਲੇ ਇਹ ਲੋਕ ਨੇ ਜਿਹੜੇ ਇਹ ਸਾਡੀ ਜਿਹੜੀ ਜਿਨ੍ਹਾਂ ਨੇ ਸਾਨੂੰ ਕਹਿ ਲਓ ਕਿ ਇੱਕ ਕਿਸਮ ਦੀ ਨਸਲਕੁਸ਼ੀ ਹੋ ਰਹੀ ਹੈ ਇਸ ਵੇਲੇ ਪੰਜਾਬ ਦੇ ਵਿੱਚ, ਖਾਸ ਕਰਕੇ ਬਿਮਾਰੀਆਂ ਦੇ ਜਿਹੜਾ ਪੱਧਰ ਵੱਧ ਰਿਹਾ, ਇਸ ਨਸਲਕੁਸ਼ੀ ਨੂੰ ਰੋਕਣ ਵਾਸਤੇ ਵੱਡੇ ਉਪਰਾਲੇ ਕੀਤੇ ਜਾਣ। ਪੰਜਾਬ ਦੇ ਵਿੱਚ ਦੀ ਇਸ ਵੇਲੇ ਐਕਸਪ੍ਰੈਸ ਵੇ ਲੰਘ ਰਿਹਾ, ਹੋਰ ਵੀ ਬਹੁਤ ਸਾਰੇ ਨੈਸ਼ਨਲ ਹਾਈਵੇ ਪ੍ਰੋਜੈਕਟ ਚੱਲ ਰਹੇ ਆ। ਸੈਂਕੜੇ ਨਹੀਂ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ, ਸਰਦਾਰ ਪ੍ਰਗਟ ਸਿੰਘ ਜੀ ਬੜੀ ਸੰਜੀਦਗੀ ਦੇ ਨਾਲ ਜਿਨ੍ਹਾਂ ਨੇ ਗੱਲ ਕੀਤੀ ਸੀ ਔਰ ਸੀਐਮ ਸਾਹਿਬ ਨੇ ਉਹਨਾਂ ਦਾ ਜਵਾਬ ਵੀ ਦਿੱਤਾ। ਸੈਂਕੜੇ ਐਸੇ ਸਾਡੇ ਹਲਕਿਆਂ ਦੇ ਵਿੱਚ ਖੇਤ ਹੋ ਗਏ ਨੇ ਜਿਨ੍ਹਾਂ ਦੇ ਵਿੱਚੋਂ 20-20 25-25 ਫੁੱਟ ਮਿੱਟੀ ਪੱਟੀ ਗਈ ਆ। ਉਹ ਅਸੀਂ ਰੋਕ ਨਹੀਂ ਸਕਦੇ ਕਿਉਂਕਿ ਸਾਡੇ ਤੇ ਪਾਬੰਦੀਆਂ ਨੇ, ਸਾਨੂੰ ਬਲੈਕਮੇਲ ਕੀਤਾ ਜਾ ਰਿਹਾ ਉਧਰ ਸੈਂਟਰ ਸਰਕਾਰ ਵੱਲੋਂ ਕਿ ਜੇ ਪ੍ਰੋਜੈਕਟ ਨੂੰ ਕੰਪਲੀਟ ਨਹੀਂ ਕਰਦੇ ਤੇ ਤੁਹਾਡਾ ਆਹ ਰੋਕ ਦਿੱਤਾ ਜਾਊਗਾ, ਤੁਹਾਡਾ ਆਹ ਰੋਕ ਦਿੱਤਾ ਜਾਊਗਾ। ਅਸੀਂ ਇਸ ਸੰਕਟ ਦੇ ਵਿੱਚ ਆ ਕਿ ਇਹਨੂੰ ਕਿਵੇਂ ਕੀਤਾ ਜਾਏ। ਪਰ ਇਹ ਜਿਹੜਾ ਜਿੰਨੀ ਇਹਨਾਂ ਨੇ ਜ਼ਮੀਨ ਖਰੀਦ ਲਈ ਹੋਈ ਹੈ, ਐਕਸਪ੍ਰੈਸ ਵੇ ਵਾਲਿਆਂ ਨੇ ਖਰੀਦ ਕੇ ਜ਼ਮੀਨ ਜਿਹੜੀ 25-25 30-30 ਫੁੱਟ ਪੱਟੀ ਆ, ਉਸ ਜ਼ਮੀਨ ਦੇ ਵਿੱਚ ਇਹਨਾਂ ਦੇ ਕੋਲੋਂ ਜ਼ਮੀਨ ਲੈ ਕੇ ਉਹਦੇ ਵਿੱਚ ਪ੍ਰੋਪਰ ਪਲਾਂਟੇਸ਼ਨ ਕੀਤੀ ਜਾਣੀ ਚਾਹੀਦੀ ਆ। ਇੱਕ ਮੈਂ ਹੋਰ ਵੀ ਇਹ ਚਾਹੂੰਗੀ ਕਿ ਇਹ ਜਿਹੜੀ ਵਾਤਾਵਰਣ ਸੰਬੰਧੀ ਜਾਂ ਦਰਖਤਾਂ ਨੂੰ ਲਾਉਣ ਤੇ ਇਹਦੀ ਸਾਂਭ ਸੰਭਾਲ ਸੰਬੰਧੀ ਕਿਉਂ ਨਾ ਕੋਈ ਇੱਕ ਵਿਸ਼ੇਸ਼ ਦਿਨ, ਇੱਕ ਜਿਹੜਾ ਇਜਲਾਸ ਜਿਹੜਾ ਉਹ ਸਿਰਫ ਤੇ ਸਿਰਫ ਵਾਤਾਵਰਣ ਤੇ ਬੁਲਾਇਆ ਜਾਵੇ। ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ। ਮੈਂ ਤੁਹਾਡੇ ਜ਼ਰੀਏ ਇਸ ਸਦਨ ਦਾ ਧਿਆਨ ਇੱਕ ਬਹੁਤ ਸੰਜੀਦਾ ਮੁੱਦਾ ਜਿਹੜਾ ਪੰਜਾਬ ਦਾ ਇਸ ਵੇਲੇ ਸਾਹਾਂ ਦੀ ਡੋਰ ਜਿਹਦੇ ਨਾਲ ਬੱਝੀ ਹੋਈ ਆ, ਵਾਤਾਵਰਨ ਵੱਲ ਦਿਵਾਉਣਾ ਚਾਹੁੰਦੀ ਹਾਂ ਕਿ ਬਿਨਾਂ ਸ਼ੱਕ ਮਾਨਯੋਗ CM ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਜਿਹੜੇ ਨੇ ਉਹ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਵਾਸਤੇ ਬੜੀ ਸ਼ਿੱਦਤ ਨਾਲ ਕੰਮ ਕਰ ਰਹੇ ਆ। ਬਿਨਾਂ ਸ਼ੱਕ ਬੁੱਢੇ ਨਾਲੇ ਤੇ ਕੰਮ ਹੋ ਰਿਹਾ, ਬਿਨਾਂ ਸ਼ੱਕ ਪੋਲਿਊਸ਼ਨ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਪੰਜਾਬ ਸਰਕਾਰ ਕੰਮ ਕਰ ਰਹੀ ਆ ਔਰ ਬਿਨਾਂ ਸ਼ੱਕ ਇਹਨਾਂ 2-2.5 ਸਾਲਾਂ ਦੇ ਵਿੱਚ ਜਿਹੜੀ ਪਲਾਂਟੇਸ਼ਨ ਆ, ਦਰਖਤ ਜਿਹੜੇ ਲਾ ਰਹੇ ਜਾ ਰਹੇ ਆ, ਉਹ ਵੀ ਵੱਡੀ ਗਿਣਤੀ ਦੇ ਵਿੱਚ ਤੇ ਵਧੀਆ ਤਰੀਕੇ ਨਾਲ ਲਾਏ ਜਾ ਰਹੇ ਆ। ਪਰ ਉਸ ਤੋਂ ਵੀ ਇਲਾਵਾ ਮੇਰਾ ਸਦਨ ਦੇ ਸਾਹਮਣੇ ਆਪਣਾ ਇਹ ਰੱਖਣਾ ਚਾਹੁੰਦੀ ਮੈਂ ਕਿ ਜਿਹੜੇ ਦਰਖਤ ਨੇ, ਆਉਣ ਵਾਲੇ ਸਮੇਂ ਦੇ ਵਿੱਚ ਜਾਂ ਸਦੀਆਂ ਤੱਕ ਖੜੀ ਰਹਿਣ ਵਾਲੀ ਚੀਜ਼ ਇਹੀ ਇੱਕ ਆ ਕਿ ਜਿਹੜੇ ਦਰਖਤ ਸਾਡੇ ਅਸੀਂ ਸਦੀਆਂ ਦੇ ਪਿਛਲੇ ਵੀ ਦੇਖ ਰਹੇ ਹਾਂ, ਔਰ ਇਹਨਾਂ ਨੂੰ ਸਾਂਭ ਸੰਭਾਲ ਵਾਸਤੇ, ਇਹਨਾਂ ਨੂੰ ਜਿਉਂਦਾ ਰੱਖਣ ਵਾਸਤੇ, ਇਹਨਾਂ ਨੂੰ ਅੱਗੋਂ ਤੋਂ ਜਿਹੋ ਜਿਹੀਆਂ ਬਿਮਾਰੀਆਂ ਨੇ, ਲੰਗਸ ਦੀ ਪ੍ਰੋਬਲਮਸ ਦੇ ਨਾਲ ਲੱਖਾਂ ਜਾਨਾਂ ਜਾ ਰਹੀਆਂ ਨੇ, ਚਮੜੀ ਦੀ ਬਿਮਾਰੀ ਜਿਹੜੀ ਉਹ ਵੱਧ ਤੋਂ ਵੱਧ ਫੈਲੀ ਜਾ ਰਹੀ ਹੈ ਪੂਰੇ ਪੰਜਾਬ ਦੇ ਵਿੱਚ, ਕਿ ਦਰਖਤਾਂ ਦੀ ਜਿਹੜੀ ਬੇਦਰਦੀ ਦੇ ਨਾਲ ਕਟਾਈ ਹੋ ਰਹੀ ਹੈ, ਜਾਂ ਜਿਹੜੇ ਪਲਾਂਟ ਹੁਣ ਬਰਸਾਤ ਦੇ ਵਿੱਚ ਲੱਗ ਰਹੇ ਆ, ਬੇਦਰਦੀ ਦੇ ਨਾਲ ਇੱਕ ਛੋਟੇ ਪੌਦੇ ਨੂੰ ਉੱਤੋਂ ਫੜ ਕੇ ਖਿੱਚ ਦਿੱਤਾ ਜਾਂਦਾ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਪੌਦੇ ਨੇ ਪੰਜਾਬ ਦੇ ਵਿੱਚ ਲੱਗਦੇ, ਉਹ ਬੇਜਾਨ ਹੋ ਜਾਂਦੇ ਨੇ। ਫਸਲਾਂ ਦੇ ਟਾਈਮ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੜਦੇ ਦਰਖਤ ਸਾਡੀਆਂ ਅੱਖਾਂ ਦੇ ਸਾਹਮਣੇ। ਕੀ ਅਸੀਂ ਇਸ ਸਮੇਂ, ਆਉਣ ਵਾਲਾ ਸਮਾਂ ਸਾਡੇ ਲਈ ਬਹੁਤ ਘਾਤਕ ਹੋਣ ਵਾਲਾ, ਪੰਜਾਬ ਬਹੁਤ ਡੂੰਘੇ ਸੰਕਟ ਦੇ ਵਿੱਚ ਆ ਵਾਤਾਵਰਣ ਦੇ ਵਿੱਚ, ਔਰ ਖਾਸ ਕਰਕੇ ਜ਼ਿਲ੍ਹਾ ਜਲੰਧਰ ਜਿੱਥੇ ਸਭ ਤੋਂ ਘੱਟ ਹਰਿਆਲੀ ਆ ਸਾਡੇ ਇੱਧਰ ਹੁਸ਼ਿਆਰਪੁਰ ਤੇ ਨਵਾਂ ਸ਼ਹਿਰ ਬਹੁਤ ਵਧੀਆ ਤਰੀਕੇ ਨਾਲ ਚੱਲਦੇ, ਔਰ ਪੰਜਾਬ ਦੇ ਵਿੱਚ ਸਭ ਤੋਂ ਘੱਟ ਜਿਹੜਾ ਪਲਾਂਟੇਸ਼ਨ ਹੈ ਉਹ ਜਲੰਧਰ ਜ਼ਿਲ੍ਹੇ ਦੇ ਵਿੱਚ ਆ। ਕੀ ਇਹਦਾ ਇਹ ਇੱਕ ਘਿਨਾਉਣਾ ਅਪਰਾਧ ਹੈ ਜਿਹੜਾ ਦਰਖਤ ਇੱਕ ਜਿਉਂਦਾ ਜਾਗਦਾ, ਅਸੀਂ ਇਹਨੂੰ ਕਿਉਂ ਨਹੀਂ ਮੰਨ ਸਕਦੇ? ਕੀ ਇਹਦੇ ਵਾਸਤੇ ਅਸੀਂ ਕੋਈ ਕਾਨੂੰਨ ਬਣਾ ਸਕਦੇ ਹਾਂ ਕਿ ਇੱਕ ਦਰਖਤ ਨੂੰ ਕੱਟਣਾ, ਵੱਢਣਾ, ਉਹਨੂੰ ਮਨੁੱਖਾਂ ਦੇ ਨਾਲ ਜਿਹੜਾ ਜੋੜਿਆ ਜਾਵੇ, ਉਹਦੇ ਤੇ ਉਹੀ ਧਾਰਾ ਲੱਗਣ। ਜੇ ਕਿਸੇ ਦਰਖਤ ਨੂੰ ਛਿੱਲਿਆ ਜਾਂਦਾ ਤੇ ਉਹਦੇ ਤੇ 24-25 ਲੱਗੇ, ਜੇ ਕਿਸੇ ਦਰਖਤ ਨੂੰ ਕੱਟਣ ਤੱਕ ਉਹਦੇ ਅੰਦਰ ਤੱਕ ਕੱਟ ਜਾਂਦਾ ਤੇ ਉੱਤੇ 326 ਲੱਗੇ, ਜੇ ਕਿਸੇ ਦਰਖਤ ਨੂੰ ਕੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ, 307 ਲੱਗੇ। ਕਿਉਂ ਨਾ ਮਨੁੱਖਾਂ ਦੀਆਂ ਜਾਨਾਂ ਨਾਲ ਖੇਡਣ ਵਾਲੇ ਇਹ ਲੋਕ ਨੇ ਜਿਹੜੇ ਇਹ ਸਾਡੀ ਜਿਹੜੀ ਜਿਨ੍ਹਾਂ ਨੇ ਸਾਨੂੰ ਕਹਿ ਲਓ ਕਿ ਇੱਕ ਕਿਸਮ ਦੀ ਨਸਲਕੁਸ਼ੀ ਹੋ ਰਹੀ ਹੈ ਇਸ ਵੇਲੇ ਪੰਜਾਬ ਦੇ ਵਿੱਚ, ਖਾਸ ਕਰਕੇ ਬਿਮਾਰੀਆਂ ਦੇ ਜਿਹੜਾ ਪੱਧਰ ਵੱਧ ਰਿਹਾ, ਇਸ ਨਸਲਕੁਸ਼ੀ ਨੂੰ ਰੋਕਣ ਵਾਸਤੇ ਵੱਡੇ ਉਪਰਾਲੇ ਕੀਤੇ ਜਾਣ। ਪੰਜਾਬ ਦੇ ਵਿੱਚ ਦੀ ਇਸ ਵੇਲੇ ਐਕਸਪ੍ਰੈਸ ਵੇ ਲੰਘ ਰਿਹਾ, ਹੋਰ ਵੀ ਬਹੁਤ ਸਾਰੇ ਨੈਸ਼ਨਲ ਹਾਈਵੇ ਪ੍ਰੋਜੈਕਟ ਚੱਲ ਰਹੇ ਆ। ਸੈਂਕੜੇ ਨਹੀਂ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ, ਸਰਦਾਰ ਪ੍ਰਗਟ ਸਿੰਘ ਜੀ ਬੜੀ ਸੰਜੀਦਗੀ ਦੇ ਨਾਲ ਜਿਨ੍ਹਾਂ ਨੇ ਗੱਲ ਕੀਤੀ ਸੀ ਔਰ ਸੀਐਮ ਸਾਹਿਬ ਨੇ ਉਹਨਾਂ ਦਾ ਜਵਾਬ ਵੀ ਦਿੱਤਾ। ਸੈਂਕੜੇ ਐਸੇ ਸਾਡੇ ਹਲਕਿਆਂ ਦੇ ਵਿੱਚ ਖੇਤ ਹੋ ਗਏ ਨੇ ਜਿਨ੍ਹਾਂ ਦੇ ਵਿੱਚੋਂ 20-20 25-25 ਫੁੱਟ ਮਿੱਟੀ ਪੱਟੀ ਗਈ ਆ। ਉਹ ਅਸੀਂ ਰੋਕ ਨਹੀਂ ਸਕਦੇ ਕਿਉਂਕਿ ਸਾਡੇ ਤੇ ਪਾਬੰਦੀਆਂ ਨੇ, ਸਾਨੂੰ ਬਲੈਕਮੇਲ ਕੀਤਾ ਜਾ ਰਿਹਾ ਉਧਰ ਸੈਂਟਰ ਸਰਕਾਰ ਵੱਲੋਂ ਕਿ ਜੇ ਪ੍ਰੋਜੈਕਟ ਨੂੰ ਕੰਪਲੀਟ ਨਹੀਂ ਕਰਦੇ ਤੇ ਤੁਹਾਡਾ ਆਹ ਰੋਕ ਦਿੱਤਾ ਜਾਊਗਾ, ਤੁਹਾਡਾ ਆਹ ਰੋਕ ਦਿੱਤਾ ਜਾਊਗਾ। ਅਸੀਂ ਇਸ ਸੰਕਟ ਦੇ ਵਿੱਚ ਆ ਕਿ ਇਹਨੂੰ ਕਿਵੇਂ ਕੀਤਾ ਜਾਏ। ਪਰ ਇਹ ਜਿਹੜਾ ਜਿੰਨੀ ਇਹਨਾਂ ਨੇ ਜ਼ਮੀਨ ਖਰੀਦ ਲਈ ਹੋਈ ਹੈ, ਐਕਸਪ੍ਰੈਸ ਵੇ ਵਾਲਿਆਂ ਨੇ ਖਰੀਦ ਕੇ ਜ਼ਮੀਨ ਜਿਹੜੀ 25 25 30 30 ਫੁੱਟ ਪੱਟੀ ਆ, ਉਹ ਜ਼ਮੀਨ ਜਿਹੜੀ ਆ ਇਹਨਾਂ ਨੇ ਆਪਣਾ ਉਹਦੇ ਚ ਮੁਨਾਫਾ ਕੱਢ ਲਿਆ ਹੋਇਆ। ਇਹ ਜਿਹੜੀ ਹਜ਼ਾਰਾਂ ਏਕੜ ਜ਼ਮੀਨ ਇਹਨਾਂ ਨੇ ਖਰੀਦ ਲਈ ਆ, ਮੁਨਾਫਾ ਕੱਢ ਲਿਆ ਹੋਇਆ।
ਤੁਹਾਡੀ ਗੱਲ ਆ ਗਈ ਹੈ ਜ਼ਿਆਦਾ, ਕਿਉਂਕਿ ਸਾਡੀ ਕੋਸ਼ਿਸ਼ ਆ ਵੀ ਸਾਰਿਆਂ ਨੂੰ ਸਮਾਂ ਦਿੱਤਾ ਜਾਵੇ।
ਉਹ ਬਸ ਜੀ 2 ਮਿੰਟ ਲਵਾਂਗੀ। ਉਹ ਮੁਨਾਫਾ ਜਿਹੜਾ ਉਹਨਾਂ ਨੇ ਕੱਢ ਲਿਆ ਹੋਇਆ, ਉਸ ਜ਼ਮੀਨ ਦੇ ਵਿੱਚ ਇਹਨਾਂ ਦੇ ਕੋਲੋਂ ਜ਼ਮੀਨ ਲੈ ਕੇ ਉਹਦੇ ਵਿੱਚ ਪ੍ਰੋਪਰ ਪਲਾਂਟੇਸ਼ਨ ਕੀਤੀ ਜਾਣੀ ਚਾਹੀਦੀ ਆ। ਇੱਕ ਮੈਂ ਹੋਰ ਵੀ ਇਹ ਚਾਹੂੰਗੀ ਕਿ ਇਹ ਜਿਹੜੀ ਵਾਤਾਵਰਣ ਸੰਬੰਧੀ ਜਾਂ ਦਰਖਤਾਂ ਨੂੰ ਲਾਉਣ ਤੇ ਇਹਦੀ ਸਾਂਭ ਸੰਭਾਲ ਸੰਬੰਧੀ ਕਿਉਂ ਨਾ ਕੋਈ ਇੱਕ ਵਿਸ਼ੇਸ਼ ਦਿਨ, ਇੱਕ ਜਿਹੜਾ ਇਜਲਾਸ ਜਿਹੜਾ ਉਹ ਸਿਰਫ ਤੇ ਸਿਰਫ ਵਾਤਾਵਰਣ ਤੇ ਬੁਲਾਇਆ ਜਾਵੇ। ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ।
ਸਰਦਾਰ ਬਲਕਾਰ ਸਿੰਘ ਸਿੱਧੂ।
ਸਪੀਕਰ ਸਾਹਿਬ, ਮਾਮਲਾ ਹੈਗਾ ਛੱਪੜਾਂ ਦਾ ਸਾਰੇ ਪੰਜਾਬ ਦਾ ਜੀ। ਖਾਸ ਕਰਕੇ ਮੈਂ ਆਪਣੇ ਹਲਕੇ ਰਾਮਪੁਰਾ ਫੂਲ ਦੇ ਫੂਲ ਟਾਊਨ ਦੀ ਗੱਲ ਕਰਦਾ। ਇੱਥੇ 14 ਏਕੜ ਦਾ ਛੱਪੜ ਆ ਜੀ, ਜਿਹਦੇ ਵਿੱਚ ਸਾਡੇ NRI ਭਰਾਵਾਂ ਨੇ ਇੱਕ ਲੇਕ ਬਣਾ ਲਈ ਆ, ਪਰ ਲੇਕ ਦੇ ਵਿੱਚ ਸਰ੍ਹੋਂ ਤੇ ਮੂੰਗੀ ਬੀਜੀ ਜਾਂਦੀ ਹੈ। ਪਿੰਡਾਂ ਦੇ ਵਿੱਚ, ਫੂਲ ਦੇ ਵਿੱਚ, ਗਲੀਆਂ 'ਚ, ਘਰਾਂ 'ਚ ਪਾਣੀ, ਬੁਰਾ ਹਾਲ ਹੈ। ਸੰਬੰਧਿਤ ਮਹਿਕਮੇ ਨੂੰ ਵੀ ਕਹਿ ਕੇ ਥੱਕ ਗਿਆ, ਡੀਸੀ ਸਾਹਿਬ ਨੂੰ ਕਹਿ ਕੇ ਥੱਕ ਗਿਆ ਵੀ ਉਹ ਝੀਲ ਤਾਂ ਸੋਹਣੀ ਲੱਗਦੀ ਹੈ ਜੇਕਰ ਉੱਥੇ ਲੋਕ ਖੁਸ਼ ਹੋਣ। ਘਰਾਂ ਦੇ ਵਿੱਚੋਂ ਖੁਸ਼ੀ ਉੱਡੀ ਪਈ ਆ। ਤੇ ਪਲੀਜ਼ ਕਿਰਪਾ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਵੀ ਬੇਨਤੀ ਕਰਦਾ, ਮਹਿਕਮੇ ਨੂੰ ਬੇਨਤੀ ਕਰਦਾ ਵੀ ਇਹਦਾ ਹੱਲ ਕੀਤਾ ਜਾਵੇ। ਵੈਸੇ ਤਾਂ ਪੰਜਾਬ ਦੇ ਛੱਪੜ ਸਾਰੇ ਰੁਕ ਗਏ ਜੀ, ਲੋਕਾਂ ਨੇ ਘਰ ਪਾ ਲਏ, ਇਹਦੇ ਧਿਆਨ ਦਿੱਤਾ ਜਾਵੇ। ਧੰਨਵਾਦ।
ਸਰਦਾਰ ਪ੍ਰਗਟ ਸਿੰਘ।
ਧੰਨਵਾਦ ਚੇਅਰਮੈਨ ਸਾਹਿਬ। ਸਰ, ਇੱਕ ਜਿਹੜਾ hate propaganda on social media, ਜਿਹੜਾ ਕਿ ਖਾਸ ਕਰਕੇ ਸਿੱਖਾਂ ਦੇ ਅਗੇਂਸਟ ਕੀਤਾ ਜਾਂਦਾ, ਔਰ ਉਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 4 ਕੁ ਮਹੀਨੇ ਪਹਿਲਾਂ ਮੈਂ ADGP cyber crime ਨੂੰ ਮਿਲਿਆ ਸੀ। ਅੱਜ ਤੱਕ ਕੋਈ ਕਾਰਵਾਈ ਨਹੀਂ ਹੈ। ਰਾਦਰ ਕਿ ਐਸਜੀਪੀਸੀ ਨੇ ਵੀ ਇੱਕ ਕੰਪਲੇਂਟ ਕੀਤੀ ਆ, ਉਹਦੇ ਤੇ ਵੀ ਕੋਈ ਕਾਰਵਾਈ ਨਹੀਂ। ਔਰ ਈਵਨ ਕਿ ਤੁਹਾਡੇ ਹੀ ਰਾਜ ਸਭਾ ਮੈਂਬਰ ਮਿਸਟਰ ਸਾਹਨੀ, ਉਹਨਾਂ ਨੇ ਦਿੱਲੀ ਦੇ ਵਿੱਚ ਵੀ ਇਹ ਇਸ਼ੂ ਉਠਾਇਆ ਕਿ ਬੀਜੇਪੀ ਜਿਹੜਾ ਹੇਟ ਪ੍ਰੋਪੇਗੈਂਡਾ ਕਰਦੀ ਆ, ਬਟ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਉਹਨੂੰ ਸਪੋਰਟ ਕਰਦੀ ਦਿਸਦੀ ਆ, ਕਿਉਂਕਿ ਇਹ ਕਿਤੇ ਵੀ ਕੋਈ ਕਾਰਵਾਈ ਜਿਹੜੀ ਉਹ ਹੋ ਨਹੀਂ ਰਹੀ। ਔਰ ਉਹਦੇ ਨਾਲ ਨਾਲ, ਚਲੋ ਸਪੀਕਰ ਸਾਹਿਬ ਹੀ ਆ ਗਏ। ਸਪੀਕਰ ਸਾਹਿਬ, ਹੇਟ ਪ੍ਰੋਪੇਗੈਂਡੇ ਦੀ ਗੱਲ ਹੋ ਰਹੀ ਸੀ ਔਰ ਤੁਸੀਂ ਵੀ ਇੱਕ ਟਵੀਟ ਕੀਤਾ ਸੀਗਾ। ਮੈਂ 4 ਮਹੀਨੇ ਪਹਿਲਾਂ ਕੰਪਲੇਂਟ ਦਿੱਤੀ ਸੀ ADGP cyber crime ਨੂੰ ਔਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਰਾਦਰ ਕਿ ਤੁਹਾਡੇ ਹੀ ਰਾਜ ਸਭਾ ਮੈਂਬਰ ਮਿਸਟਰ ਸਾਹਨੀ ਜਿਹੜੇ ਆ, ਉਹਨਾਂ ਨੇ ਦਿੱਲੀ ਦੇ ਵਿੱਚ ਇਸ਼ੂ ਉਠਾਇਆ ਕਿ ਜਿਹੜੀ ਬੀਜੇਪੀ ਆ ਉਹ ਸਿੱਖਾਂ ਦੇ ਅਗੇਂਸਟ ਹੇਟ ਪ੍ਰੋਪੇਗੈਂਡਾ ਕਰ ਰਹੀ ਆ। ਲੇਕਿਨ ਇੱਥੇ ਪੰਜਾਬ ਦੇ ਵਿੱਚ ਵੈਸੇ ਤਾਂ ਸਰ ਤੁਸੀਂ ਨਵੀਂ ਪਿਰਤ ਪਾਤੀ, ਕਿ ਜੇ ਇਸ ਹਾਊਸ ਦੇ ਵਿੱਚ ਇੱਕ ASI discuss ਕਰਨਾ, ਤਾਂ ਫਿਰ ਮੈਨੂੰ ਲੱਗਦਾ ਕਿ ਇਸ ਹਾਊਸ ਦੀ ਮਰਿਆਦਾ ਕੋਈ ਨਹੀਂ ਰਹਿ ਗਈ। ਜੇ ਆਪਾਂ ਕਹੀਏ ਨਾ ਕਿ ਇਸ ਹਾਊਸ ਦੇ ਵਿੱਚ ਅਸੀਂ ਇੱਕ ASI ਨੂੰ ਡਿਸਕਸ ਕਰਕੇ ਉਹਦੇ ਤੇ 311 ਜਦੋਂ ਮਰਜ਼ੀ ਲਾ ਦੇਵੇ ਡੀਜੀਪੀ। ਔਰ ਸਰ, ਮੇਰੀ ਬੇਨਤੀ ਆ ਕਿ ਇੱਕ ADGP ਨੇ ਔਰ ਐਸਜੀਪੀਸੀ ਨੇ ਸਰ।
ਸੁਣੋ, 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 ਸੁਣੋ। ਦੇਖੋ, ਭਾਵੇਂ ਜਿੱਦਾਂ ਮਰਜ਼ੀ ਵੱਡਾ ਅਫਸਰ ਹੋਵੇ, ਛੋਟਾ ਅਫਸਰ ਹੋਵੇ, ਅਗਰ ਉਹ ਕਰਪਸ਼ਨ ਕਰਦਾ, ਉਹਦਾ ਅਸਰ ਓਨਾ ਹੀ ਹੁੰਦਾ। ਇਹ ਜੇ ਆਪਾਂ ਕੋਈ ਡਿਸਕਸ ਕੀਤਾ ਹੈ, ਇਹ ਕੋਈ ਪਰਸਨਲ ਮਾਮਲਾ ਨਹੀਂ ਕਿਸੇ ਦਾ ਡਿਸਕਸ ਕੀਤਾ।
ਸਰ, ਮੈਂ ਪਰਸਨਲ ਕਹਿ ਹੀ ਨਹੀਂ ਰਿਹਾ।
This is ਗੱਲ ਮਰਿਆਦਾ ਦੀ ਨਹੀਂ ਹੈ, ਗੱਲ ਤੁਸੀਂ ਮੁੱਦਾ ਲਿਆਓ।
ਸਰ, ਮੈਂ ਤਾਂ
ਇਹ ਜਿਹੜਾ ਪਵਿੱਤਰ ਸਦਨ ਹੈ, ਇਹ ਮੁੱਦੇ ਡਿਸਕਸ ਕਰਨ ਵਾਸਤੇ ਹੈ ਜੀ। ਅਗਰ ਤੁਹਾਨੂੰ ਇਹ ਮਾੜਾ ਲੱਗਦਾ ਤੇ ਤੁਸੀਂ ਇਹ ਕਹਿ ਦਿਓ ਵੀ ਠੀਕ ਹੈ, ਕੋਈ ਗੱਲ ਨਹੀਂ, ASI corruption ਕਰ ਲੈਂਦਾ, ਠੀਕ ਹੈ।
ਸਰ, ਮੈਂ ਤਾਂ ਸਰ ਇੱਕ ਜਨਰਲ ਇੱਕ।
ਇਹ ਨਹੀਂ, ਕਲੀਅਰ ਕਰ ਦਿਓ ਨਾ ਵੀ ASI ਦੀ ਕਰਪਸ਼ਨ ਆਪਾਂ ਠੀਕ ਸਮਝ ਲੈਂਦੇ ਹਾਂ।